ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਦਰਸ਼ਨ ਸਿੰਘ। ਅ, ਅੱਜ ਬੜੇ ਇੱਕ ਤੁਹਾਡੇ ਨਾਲ ਅ, ਮਨ ਦੀਆਂ ਗੱਲਾਂ ਸਾਂਝੀਆਂ ਕਰਨੀਆਂ, ਥੋੜ੍ਹੇ ਜਿਹੇ ਵਿਚਾਰ ਸਾਂਝੇ ਕਰਨੇ ਆ। ਅ, ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਿ ਜਿਹੜੀਆਂ ਵੀਡੀਓਜ਼ ਦਾ ਸਿਲਸਿਲਾ ਅਸੀਂ ਸ਼ੁਰੂ ਕੀਤਾ ਹੈ ਜਾਂ ਜਿਹੜਾ ਚੈਨਲ ਸ਼ੁਰੂ ਕੀਤਾ ਹੈ, ਉਹਦੇ ਵਿੱਚ ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਰਿਸਪੌਂਸ ਦੇ ਰਹੇ ਹੋ ਤੇ ਕਾਫੀ ਜਿਹੜੇ ਆਪਣੇ ਜਾਣਕਾਰ ਮੇਰੇ ਦੋਸਤ ਮਿੱਤਰ ਨੇ, ਉਹਨਾਂ ਦੇ ਮੈਨੂੰ ਫੋਨ ਵੀ ਬਹੁਤ ਆਉਂਦੇ ਨੇ, ਮੈਸੇਜ ਵੀ ਬਹੁਤ ਆਉਂਦੇ ਨੇ ਪਰਸਨਲੀ ਤੌਰ ਤੇ ਕਿ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ, ਜਿਹੜਾ ਪਿੰਡਾਂ ਦੇ ਲੋਕਾਂ ਲਈ, ਖਾਸ ਕਰਕੇ ਪਿੰਡਾਂ ਦੇ ਲੋਕਾਂ ਲਈ, ਰੂਰਲ ਏਰੀਆ ਦੇ ਲਈ ਤੁਸੀਂ ਜਿਹੜੀਆਂ ਇਹ ਵੀਡੀਓਜ਼ ਬਣਾ ਰਹੇ ਹੋ ਤਾਂ ਕਿ ਬੱਚਿਆਂ ਨੂੰ ਅ, ਉਹ ਜਿਹੜੇ ਮਾਪੇ ਆ ਉਹ ਵਧੀਆ ਗਾਈਡ ਕਿਵੇਂ ਕਰ ਸਕਦੇ ਆ। ਸੋ ਇਹਦੇ ਲਈ ਨਾ ਅ, ਜਿਵੇਂ ਅ, ਇਹਦੇ ਲਈ ਆਪਣੀ ਗੱਲਬਾਤ ਐਜੂਕੇਸ਼ਨ ਪ੍ਰਤੀ ਚੱਲ ਰਹੀ ਹੈ ਸਾਰੀ, ਤਾਂ ਮੈਨੂੰ ਮੇਰੇ ਕੁਝ ਦੋਸਤਾਂ ਦੇ, ਜਿਹੜੇ ਕੁਝ ਹੋਰ ਰਾਜਾਂ ਤੋਂ ਵੀ ਕਈ ਦੋਸਤ ਨੇ ਮੇਰੇ ਜਾਂ ਅ, ਬਾਹਰ ਤੋਂ ਵੀ ਇੱਕ ਦੋ ਦੋਸਤਾਂ ਦੇ ਫੋਨ ਆਇਆ, ਉਹ ਕਹਿੰਦੇ ਵੀ ਤੁਸੀਂ ਨਾ ਇਹਨੂੰ ਥੋੜ੍ਹਾ ਜਿਹਾ ਕਿ ਇਹਦਾ ਫੈਲਾਅ ਵਧਾਓ। ਪੰਜਾਬੀ ਦੇ ਵਿੱਚ ਤਾਂ ਤੁਸੀਂ ਕਰ ਹੀ ਰਹੇ ਹੋ ਤੇ ਉਹ ਤਾਂ ਠੀਕ ਹੈ, ਆਪਣੇ ਪਿੰਡਾਂ ਦੇ ਬੰਦਿਆਂ ਨੂੰ ਸਾਰਾ ਸਿਸਟਮ ਹੈ, ਪਰ ਜਿਹੜੇ ਤੁਹਾਡੇ ਵਿਚਾਰ ਹੈ ਉਹਨਾਂ ਨੂੰ ਕੋਸ਼ਿਸ਼ ਕਰੋ ਕਿ ਉਹ ਥੋੜ੍ਹਾ ਜਿਹਾ ਕੁ, ਅ, ਵੱਡੇ ਪੱਧਰ ਤੇ ਵੀ ਪਹੁੰਚ ਸਕਣ। ਸੋ ਉਸੇ ਉਹਨਾਂ ਦੀ ਗੱਲ ਨੂੰ ਧਿਆਨ 'ਚ ਰੱਖਦੇ ਹੋਏ ਨਾ ਆਪਾਂ ਅ, ਵਿੱਚ ਵਿੱਚ ਕਿਤੇ ਕਿਤੇ ਅ, ਇਹਨਾਂ ਵੀਡੀਓਜ਼ ਜਿਹੜੀਆਂ ਕੁਝ ਹੋਇਆ ਕਰਨਗੀਆਂ ਜਿਹਦੇ ਵਿੱਚ ਮੈਂ ਆਪਣੇ ਵਿਚਾਰ ਐਜੂਕੇਸ਼ਨ ਦੇ ਪ੍ਰਤੀ ਦੇਣੇ ਹੋਇਆ ਕਰਨਗੇ, ਕੁਝ ਕੁ ਵੀਡੀਓ ਕਦੇ ਕਦੇ ਆਪਾਂ ਇੰਗਲਿਸ਼ ਦੇ ਵਿੱਚ ਵੀ ਜਿਹੜੇ ਅ, ਅ, ਜਾਰੀ ਕਰਿਆ ਕਰਾਂਗੇ ਕੁਝ। ਤੇ ਹੋ ਸਕਦਾ ਦੇਖੋ ਕੁਝ ਲੋਕਾਂ ਨੂੰ ਉਹ ਅ, ਉਹਦੇ 'ਚ ਇੰਟਰਸਟ ਨਾ ਹੋਵੇ ਜਾਂ ਅ, ਪਰ ਆਪਾਂ ਚਾਹੁੰਦੇ ਹਾਂ ਕਿ ਚਲੋ ਜਿਵੇਂ ਜਿਵੇਂ ਸਾਨੂੰ ਮੰਗ ਆਉਂਦੀ ਹੈ ਉਸ ਤਰ੍ਹਾਂ ਨਾਲ ਅਸੀਂ ਕਰਦੇ ਜਾਈਏ। ਸੋ ਇਹ ਜਿਹੜੀ ਅ, ਅੱਜ ਦੀ ਮੇਰੀ ਡਿਸਕਸ਼ਨ ਤੁਹਾਡੇ ਨਾਲ ਹੈ, ਇਹ ਮੈਂ ਇਸੇ ਕਰਕੇ ਕਰ ਰਿਹਾ ਹਾਂ ਕਿ ਇਸ ਇਸ ਡਿਸਕਸ਼ਨ ਦੀ ਜਿਹੜੀ ਵੀਡੀਓ ਤੁਹਾਨੂੰ ਮੈਂ ਇਹ ਪਾਈ ਹੈ, ਇਹ ਤੋਂ ਬਾਅਦ ਨਾਲ ਦੀ ਨਾਲ ਆਪਾਂ ਇੱਕ ਵੀਡੀਓ ਪਾਵਾਂਗੇ ਜਿਹੜੀ ਇੰਗਲਿਸ਼ ਦੇ ਵਿੱਚ ਹੋਊਗੀ। ਉਹ ਸਿਰਫ ਤੁਹਾਡੀ ਜਾਣਕਾਰੀ ਦੇ ਲਈ ਸੀ ਤਾਂ ਕਿ ਤੁਹਾਨੂੰ ਪਤਾ ਹੋਵੇ ਕਿ ਅ, ਅੰਗ- ਅ, ਜਿਹੜੇ ਐਜੂਕੇਸ਼ਨ ਪ੍ਰਤੀ ਮੇਰੇ ਵਿਚਾਰ ਹੈ ਉਹ ਉਹਨਾਂ ਲੱਕ- ਲੋਕਾਂ ਤੱਕ ਵੀ ਪਹੁੰਚਦੇ ਕਰੀਏ ਆਪਾਂ। ਇਹ ਐਜੂਕੇਸ਼ਨ ਸਿਸਟਮ ਦੇ ਵਿੱਚ ਕੀ ਕੀ ਫਰਕ ਹੋਣਾ ਚਾਹੀਦਾ, ਕੀ ਕੀ ਉਹਦੇ ਵਿੱਚ ਕਮੀਆਂ ਚੱਲ ਰਹੀਆਂ, ਕਿਵੇਂ ਉਹਨਾਂ ਦਾ ਸੁਧਾਰ ਹੋ ਸਕਦਾ, ਉਹਦੇ ਲਈ ਆਪਾਂ ਇੱਕ ਵੀਡੀਓ ਬਹੁਤ ਛੋਟੀ ਜਿਹੀ ਪਹਿਲਾਂ ਪਾਵਾਂਗੇ। ਅਗਰ ਉਹਦੇ ਲਈ ਰਿਸਪਾਂਸ ਆਪਾਂ ਨੂੰ ਵਧੀਆ ਮਿਲਿਆ ਤਾਂ ਆਪਾਂ ਉਸੇ ਤਰ੍ਹਾਂ ਦੀਆਂ ਕੁਝ ਕੁ ਵੀਡੀਓਜ਼ ਫਿਰ ਇੰਗਲਿਸ਼ ਦੇ ਵਿੱਚ ਵੀ ਤਿਆਰ ਕਰਿਆ ਕਰਾਂਗੇ। ਸੋ ਉਮੀਦ ਹੈ ਕਿ ਇਸੇ ਤਰ੍ਹਾਂ ਆਪਣਾ ਸਹਿਯੋਗ ਦਿੰਦੇ ਰਹੋਗੇ ਤੇ ਅਹ, ਆਪਣੀਆਂ ਅਹ, ਸ਼ੁਭ ਇੱਛਾਵਾਂ ਵੀ ਸਾਡੇ ਨਾਲ ਰੱਖੋਗੇ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।